ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਲੋਕ ਨੇ ਜਿਹੜੇ ਉਹ ਟੂਣੇ ਟੋਟਕਿਆਂ 'ਚ ਪੈ ਜਾਂਦੇ ਨੇ, ਪਤਾ ਨਹੀਂ ਇਹਨੂੰ ਕਿਸੇ ਨੇ ਕੁਝ ਕਰਤਾ, ਪਤਾ ਨਹੀਂ ਤਾਂ ਸਿਹਤ ਹੀ ਨਹੀਂ ਬਣਦੀ, ਡਾਊਨ ਹੋਈ ਜਾਂਦੀ ਹੈ, ਸਿਆਣਿਆਂ ਦੇ ਚੱਕਰਾਂ 'ਚ ਪੈ ਜਾਂਦੇ ਨੇ।
ਇਹਦੇ 'ਚ ਨਾ ਕੋਈ ਵੀ ਫਰੂਕੀ ਸਾਹਿਬ ਰੋਗ ਹੋਵੇ, ਸਿਆਣਿਆਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਨਾ ਕੋਈ ਟੋਟਕਾ ਫਾਰਮੂਲਾ ਆਪਦੀ ਮਰਜ਼ੀ ਨਾਲ ਯੂਜ਼ ਕਰਨਾ ਚਾਹੀਦਾ। ਇਹਨੂੰ ਠੀਕ ਕੀਤਾ ਜਾ ਸਕਦਾ। ਮਾਤਰ ਜਿਹੜਾ ਸਾਹ ਸੌਖਾ, ਖੰਘ, ਜਿਹੜੀ ਜ਼ੁਕਾਮ ਆ ਜਾਂ ਰੇਸ਼ਾ ਆ ਰਿਹਾ, ਉਹਨੂੰ ਤਾਂ ਅਸੀਂ 15-20 ਦਿਨ 'ਚ ਨਾਰਮਲ ਕਰ ਦਿੰਦੇ ਹਾਂ। ਬਾਕੀ 3 ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹਨੂੰ ਕਿਉਰ ਕੀਤਾ ਜਾਂਦਾ। ਜਿੱਦਾਂ ਦੇਖੋ ਸਾਡੇ ਕੋਲੇ ਹਰ ਇੱਕ ਚੀਜ਼ ਦੇ ਜਿੱਦਾਂ ਕਿੱਟ ਬਣਾਈ ਹੈ, ਸਟਾਪ ਟੀਬੀ ਕਿੱਟ ਦੇ ਨਾਮ ਤੇ ਇਹ। ਇਹਦੇ 'ਚ ਜਿੱਦਾਂ ਚਾਰ ਮੈਡੀਸਨ ਹੁੰਦੀਆਂ, ਅਸੀਂ ਇਹ 20 ਦਿਨ ਦੀ ਹੁੰਦੀ ਫਰੂਕੀ ਸਾਹਿਬ ਇਹ ਡੋਜ਼। ਜਿੱਦਾਂ ਹੁਣ 20 ਦਿਨ ਦੀ ਡੋਜ਼ ਆਪਾਂ ਲਈ ਆ, ਦੇਖੋ ਚਾਰ ਚੀਜ਼ਾਂ ਹੈਗੀਆਂ ਨੇ, 20 20 ਡ੍ਰੌਪ ਲੈਣੇ 10-10 ਮਿੰਟ ਦੇ ਫਰਕ ਨਾਲ, ਸਵੇਰੇ ਸ਼ਾਮ ਲਓ। ਪਹਿਲੇ ਦਿਨ ਤੋਂ ਹੀ ਫਰੂਕੀ ਸਾਹਿਬ ਅਸਰ ਦਿਖਾਉਣਾ ਸ਼ੁਰੂ ਕਰ ਦਿੰਦੀ। ਖੰਘ ਤਾਂ 24 ਘੰਟੇ ਦੇ ਵਿੱਚ ਹੀ ਰੁਕ ਜਾਂਦੀ ਹੈ, ਮਤਲਬ ਹੀ ਨਹੀਂ ਖੰਘ ਆ ਜੂਗੀ। 24 ਤੋਂ 36 ਘੰਟੇ ਦੇ ਵਿੱਚ ਵਿੱਚ ਜਿਹੜੀ ਤੀਸਰੀ ਡੋਜ਼ ਨਾਲ ਖੰਘ ਰੁਕ ਜਾਂਦੀ ਹੈ, 3 ਮਹੀਨੇ ਟੀਬੀ ਕਿਉਰ ਹੋ ਜਾਂਦੀ, ਟੈਸਟ ਕਰਵਾਏ ਆ।